ਸਾਖੀ ਦਾਨਾਪੁਰ। ਗੱਲ ਕੀ ਇਸ ਪ੍ਰਕਾਰ ਬਾਲਕੇ ਪਰ ਦਾਨੇ ਦਾ ਬਾਲਾ ਪ੍ਰੀਤਮ ਜੀ, ਸ੍ਰੀ ਮਾਤਾ ਜੀ, ਸ੍ਰੀ ਦਾਦੀ ਜੀ, ਸ੍ਰੀ ਮਾਮਾ ਜੀ, ਸਾਰੇ ਹੋਰ ਮੁਨਸ਼ੀ ਆਦਿ ਸੇਵਕਾਂ ਨੂੰ ਨਾਲ ਲੈ ਕੇ ਪਟਨੇ ਤੋਂ ਵਿਦਾ ਹੋਏ। ਬਾਲਾ ਪ੍ਰੀਤਮ ਪਾਲਕੀ 'ਤੇ ਸਵਾਰ ਹੋਏ। ਦੋਵੇਂ ਮਾਤਾ ਜੀ ਡੋਲਿਆਂ ਵਿੱਚ ਤੇ ਹੋਰ ਸਾਥ ਵੈਲੀਆਂ ਵਿੱਚ ਸਵਾਰ ਹੋ ਕੇ ਤੁਰ ਪਏ। ਪਹਿਲੀ ਮੰਜ਼ਲ ਦਾਨਾਪੁਰ ਪਈ। ਸਾਰੀ ਸੰਗਤ ਇੱਥੋਂ ਤੱਕ ਨਾਲ ਆਈ। ਇਹ ਥਾਂ ਪਟਨੇ ਤੋਂ ਬਾਰਾਂ ਕੁ ਕੋਹ ਹੋਸੀ। ਇਸ ਥਾਂ ਇੱਕ ਗੁਰੂ ਘਰ ਦੀ ਪ੍ਰੇਮਣ ਮਾਈ ਵੱਸਦੀ ਸੀ। ਇਸ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਪਟਨੇ ਜਾਂਦਿਆਂ ਆਉਂਦਿਆਂ ਇੱਕ ਮਿੱਟੀ ਦੀ ਹਾਂਡੀ ਵਿੱਚ ਖਿਚੜੀ ਰਿੰਨ੍ਹ ਕੇ ਪ੍ਰੇਮ ਨਾਲ ਛਕਾਈ ਸੀ। ਉਹ ਹਾਂਡੀ ਇਸ ਨੇ ਅਦਬ ਨਾਲ ਸਾਂਭ ਕੇ ਰੱਖੀ ਸੀ ਕਿ ਇਸ ਨਿਮਾਣੀ ਵਿੱਚੋਂ ਰਿੱਧੀ ਗਈ ਖਿਚੜੀ ਮੇਰੇ ਦੀਨ ਦੀਨ ਦੁਨੀ ਦੇ ਪਾਤਸ਼ਾਹ ਨੇ ਛਕੀ ਹੈ। ਅੱਜ ਫੇਰ ਉਸਨੇ ਸੰਗਤ ਨੂੰ ਦਾਲ ਰੋਟੀ ਭਾਜੀ ਖੁਆਈ, ਪਰ ਸਾਹਿਬਜ਼ਾਦੇ ਜੀ ਨੂੰ ਉਸੇ ਹੰਡੀ ਵਿੱਚ ਰਿੰਨ੍ਹ ਕੇ ਖਿਚੜੀ ਖੁਆਈ, ਜੋ ਧੁਰਾਂ ਦੇ ਰੱਜੇ ਪ੍ਰੀਤਮ ਨੇ ਬੜੇ ਸੁਆਦ ਨਾਲ ਛਕੀ ਤੇ ਪਿਆਰ ਵਾਲੀ ਪਰੋਤੀ ਮਾਈ ਨੂੰ ਮੁਕਤੀ ਦਾ ਦਾਨ ਦਿੱਤਾ। ਅਗਲੇ ਦਿਨ ਸਾਹਿਬਜ਼ਾਦੇ ਜੀ ਅੱਗੇ ਤੁਰਨ ਨੂੰ ਤਿਆਰ ਹੋਏ। ਪਟਨੇ ਤੋਂ ਨਾਲ ਆਈ ਸੰਗਤ ਨੂੰ ਮੁੜ ਕੇ ਪਿਆਰ ਕਰਦੇ, ਅਸੀਸਾਂ ਤੇ ਵਰਦਾਨ ਦਿੰਦੇ ਰਹੇ। ਸਾਰੇ ਸਿੱਖ ਹੱਥ ਬੰਨ੍ਹੀ ਖੜ੍ਹੇ, ਨੈਣਾਂ ਤੋਂ ਛਮ-ਛਮ ਮੀਂਹ ਵਸਾਂਦੇ, ਸ਼ਰਧਾ ਤੇ ਪਿਆਰ ਵਿੱਚ ਖੜ੍ਹੇ ਸਨ। ਜਦ ਆਪ ਜੀ ਤੁਰ ਪਏ, ਇਉਂ ਜਿਕੂੰ ਫੁੱਲਾਂ ਵਿੱਚੋਂ ਖੁਸ਼ਬੋਈ ਉੱਠ ਤੁਰਦੀ ਹੈ। ਜਦ ਸਾਹਿਬਜ਼ਾਦੇ ਜੀ ਦੂਰ ਨਿਕਲ ਗਏ ਤੇ ਸਾਥ ਸਣੇ ਓਹਲੇ ਹੋ ਗਏ ਤਾਂ ਸੰਗਤ ਪਟਨੇ ਨੂੰ ਮੁੜ ਪਈ, ਧੰਨ-ਧੰਨ ਆਖਦੀ ਤੇ ਵਾਹਿਗੁਰੂ ਵਾਹਿਗੁਰੂ ਜਪਦੀ। ਮਾਈ ਨੇ ਆਪਣੇ ਘਰ ਨੂੰ ਗੁਰਦੁਆਰਾ ਬਣਾ ਦਿੱਤਾ, ਜਿਸ ਨੂੰ ਹੁਣ ਤਾਈਂ ਹਾਂਡੀ ਵਾਲੀ ਸੰਗਤ ਆਖਦੇ ਹਨ। ਰੱਬ ਰਾਖਾ।